ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਨਗਰ ਪੰਚਾਇਤ ਖੇਮਕਰਨ ਦੀਆਂ ਚੋਣਾਂ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਅਤੇ ਰੇਲਵੇ ਬੋਰਡ ਦੇ ਮੈਂਬਰ ਆਗੂ ਸਿਤਾਰਾ ਸਿੰਘ ਡਲੀਰੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਵਿਧਾਨ ਸਭਾ ਹਲਕਾ ਖੇਮਕਰਨ ਦੇ ਵਿੱਚ ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਖੇਮਕਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ 13 ਉਮੀਦਵਾਰਾਂ ਨੇ ਆਪਣੀ ਕਾਗਜ਼ ਭਰੇ ਸਨ, ਜਿਨ੍ਹਾਂ ਵਿੱਚੋਂ ਅੱਜ ਆਮ ਆਦਮੀ ਪਾਰਟੀ ਵੱਲੋਂ ਸਾਡੇ 9 ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾ ਦਿੱਤੇ ਹਨ। ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਨੇ ਕਿਹਾ ਕਿ ਅਸੀਂ ਇਸ ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਾਂਗੇ। ਅਸੀਂ ਹੁਣ ਮਾਣਯੋਗ ਹਾਈ ਕੋਰਟ ਵਿੱਚ ਰੇਟ ਦਾਇਰ ਕਰਾਂਗੇ ਅਤੇ ਆਪਣੇ ਰੱਦ ਹੋਏ ਉਮੀਦਵਾਰਾਂ ਦੇ ਕਾਗਜ਼ ਬਹਾਲ ਕਰਾਵਾਂਗੇ। ਆਓ ਵੇਖਦੇ ਹਾਂ ਖੇਮਕਰਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਜਨਤਾ ਪਾਰਟੀ ਜਿੰਦਾਬਾਦ। ਸ੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ੍ਰੀ ਨਰਿੰਦਰ ਮੋਦੀ ਜਿੰਦਾਬਾਦ।
ਕਿ ਅਸੀਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਪਰਸੋਂ ਰੋਜ਼ ਤੋਂ 14 ਦੇ 14 ਉਮੀਦਵਾਰਾਂ ਦੀਆਂ ਜਿਹੜੀਆਂ ਫਾਈਲਾਂ ਅਸੀਂ ਸਬਮਿਟ ਕਰਵਾਈਆਂ, ਜਿਹਦੇ ਵਿੱਚੋਂ ਭਿੱਖੀਵਿੰਡ ਦੀ ਇੱਕ ਬਾਈ ਇਲੈਕਸ਼ਨ ਹੋ ਰਹੀ ਸੀ, ਉਹਨਾਂ ਦੀ ਫਾਈਲ ਜਿਹੜੀ ਉਹ ਅਸੀਂ ਸਬਮਿਟ ਕਰਵਾਈ ਤੇ ਜਿਹੜੀਆਂ ਖੇਮਕਰਨ ਨਗਰ ਪੰਚਾਇਤ ਦੀਆਂ ਉਹ 13 ਦੀਆਂ 13 ਫਾਈਲਾਂ ਅਸੀਂ ਪਰਸੋਂ ਦੇ ਰੋਜ਼ ਅਸੀਂ ਸਬਮਿਟ ਕਰਵਾਈਆਂ ਜੀ। ਤੇ ਕੱਲ ਏਡੀ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ, ਲੋਕਤੰਤਰ ਦਾ ਘਾਣ ਹੋਇਆ ਕਿ ਕੱਲ ਪਹਿਲਾਂ ਕੋਈ 3 ਵਜੇ ਨਹੀਂ, ਕੋਈ 4 ਵਜੇ ਨਹੀਂ, ਲੇਟ ਨਾਈਟ ਲੋਕਤੰਤਰ ਦੀਆਂ ਧੱਜੀਆਂ ਉਡਾਉਂਦੇ ਹੋਏ, ਇਲੈਕਸ਼ਨ ਕਮਿਸ਼ਨ ਦੀਆਂ ਧੱਜੀਆਂ ਉਡਾਉਂਦੇ ਹੋਏ ਇਹਨਾਂ ਨੇ ਕਿਸੇ ਚੀਜ਼ ਦੀ ਮੌਜੂਦਾ ਸਰਕਾਰ ਨੇ ਪਰਵਾਹ ਨਹੀਂ ਕੀਤੀ ਤੇ ਸਾਡੇ ਖੇਮਕਰਨ ਦੇ ਜਿਹੜੇ 9 ਜੇਤੂ ਉਮੀਦਵਾਰ ਸੀ, ਉਹਨਾਂ ਦੀਆਂ ਫਾਈਲਾਂ ਰਿਜੈਕਟ ਕਰ ਦਿੱਤੀਆਂ। ਬੜੀ ਕੋਸ਼ਿਸ਼ ਕੀਤੀ ਕਿ ਪਤਾ ਲੱਗੇ ਸਾਨੂੰ, ਪਰ ਕਿਸੇ ਵੀ ਤਰ੍ਹਾਂ ਦਾ ਪ੍ਰਸ਼ਾਸਨ ਨੇ ਕੋਈ ਸਹਿਯੋਗ ਨਹੀਂ ਦਿੱਤਾ। ਉਸੇ ਰੋਸ ਦੇ ਤਹਿਤ ਅੱਜ ਅਸੀਂ ਸਮੁੱਚੀ ਜਿਹੜੀ ਇਲਾਕੇ ਦੀ, ਜ਼ਿਲ੍ਹੇ ਦੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਇਕੱਤਰ ਹੋਈ ਹੈ ਤੇ ਸਾਰਾ ਸਲਾਹ ਮਸ਼ਵਰਾ ਕਰਨ ਉਪਰੰਤ ਕਿ ਅਸੀਂ ਜਿਹੜੀਆਂ ਇਹ ਇਹਨਾਂ ਵੱਲੋਂ ਰਿਜੈਕਟ ਕੀਤੀਆਂ ਗਈਆਂ, ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਵੀ ਮੇਲ ਭੇਜ ਦਿੱਤੀ ਹੈ ਤੇ ਮਾਨਯੋਗ ਹਾਈ ਕੋਰਟ ਦਾ ਜਿਹੜਾ ਅੱਜ ਅਸੀਂ ਰੁਖ ਕਰਨ ਲੱਗੇ ਹਾਂ ਕਿ ਸਾਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਵਿਸ਼ਵਾਸ ਆ ਕਿ ਨਿਆਂ ਕਰਕੇ ਜਿਹੜੇ ਉਹ 9 ਦੇ 9 ਉਮੀਦਵਾਰਾਂ ਦੀ ਆ ਜਿਹੜੀ ਖੇਮਕਰਨ ਦੇ ਵਿੱਚ ਉਹ ਇਲੈਕਸ਼ਨ ਦੁਬਾਰਾ ਕੀਤੀ ਜਾਊਗੀ। ਤੇ ਮੌਜੂਦਾ ਸਰਕਾਰ ਦੀ ਮੈਂ ਆਪਣੇ ਵੱਲੋਂ ਪੁਰਜ਼ੋਰ ਨਿਖੇਧੀ ਕਰਦਾ ਆਮ ਆਦਮੀ ਪਾਰਟੀ ਦੀ ਕਿ ਜਿਸ ਤਰ੍ਹਾਂ ਇਹਨਾਂ ਲੋਕਾਂ ਨੇ ਲਾਰੇ ਲਾ ਕੇ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ, ਜਿਹੜੇ ਆਮ ਆਦਮੀ ਦੀ ਗੱਲ ਕਰਦੇ ਸੀ ਤੇ ਅੱਜ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਉਮੀਦਵਾਰ ਖਿਲਾਰੇ ਸੀ ਉਹ ਆਮ ਲੋਕ ਸੀ, ਗਰੀਬ ਪਰਿਵਾਰਾਂ ਚੋਂ ਸੀ। ਇਹਨਾਂ ਲੋਕਾਂ ਨੇ ਜਿੱਥੇ ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਦਾ ਇਹਨਾਂ ਜਿਹੜਾ ਵਿਸ਼ਵਾਸ ਤੋੜਿਆ, ਉੱਥੇ ਲੋਕਤੰਤਰ ਦਾ ਇਹਨਾਂ ਬੜੇ ਵੱਡੇ ਪੱਧਰ ਤੇ ਘਾਣ ਕੀਤਾ। ਤੁਹਾਡੇ ਸਾਹਮਣੇ ਹੈ ਕਿ ਇਸ ਤੋਂ ਪਹਿਲਾਂ ਪੰਚਾਇਤੀ ਇਲੈਕਸ਼ਨਾਂ ਹੋਈਆਂ ਤਾਂ ਸ਼ਰੇਆਮ ਫਾਈਲਾਂ ਪਾੜ-ਪਾੜ ਕੇ ਇਹਨਾਂ ਲੋਕਾਂ ਨੇ ਲੋਕਤੰਤਰ ਦੀਆਂ ਉਦੋਂ ਵੀ ਧੱਜੀਆਂ ਉਡਾਈਆਂ। ਮੈਂ ਸਮੁੱਚੇ ਲੋਕਾਂ ਨੂੰ ਅੱਜ ਬੇਨਤੀ ਕਰਦਾ ਕਿ ਜੋ ਆਮ ਆਦਮੀ ਪਾਰਟੀ ਦੇ ਵਤੀਰੇ ਪਿਛਲੇ 2.5-3 ਸਾਲ ਤੋਂ ਚੱਲਦੇ ਪਏ ਨੇ, ਜਿੱਥੇ ਜਿੱਥੇ ਵੀ ਸਾਡੇ ਉਮੀਦਵਾਰ ਇਲੈਕਸ਼ਨ ਲੜਨਗੇ, ਇਹਨਾਂ ਲੋਕਾਂ ਨੂੰ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਪਾ ਕੇ ਉਹ ਇਹਨਾਂ ਲੋਕਾਂ ਨੂੰ ਇੱਕ ਵਾਰੀ ਮੂੰਹ ਦੀ ਖਾਣੀ ਪਊਗੀ ਤੇ ਝਾੜੂ ਦਾ ਤੀਲਾ ਤੀਲਾ ਵੀ ਕਰਨਗੇ। ਤੇ ਜਿਹੜੀਆਂ ਸਾਡੀਆਂ ਫਾਈਲਾਂ ਇਹਨਾਂ ਨੇ ਨੌ ਰਿਜੈਕਟ ਕੀਤੀਆਂ, ਅਸੀਂ ਹਾਈ ਕੋਰਟ 'ਚ ਰਿਟ ਪਟੀਸ਼ਨ ਦਾਇਰ ਕਰਕੇ ਇੱਕ ਲੋਕਤੰਤਰ ਦੀ ਪ੍ਰਣਾਲੀ ਦੇ ਤਹਿਤ ਦੁਬਾਰਾ ਜਿਹੜੀ ਉਹ ਖੇਮਕਰਨ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ। ਤੇ ਦੂਜੇ ਪਾਸੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਪੁਰਜ਼ੋਰ ਅਪੀਲ ਕਰਦਾ ਕਿ ਇਹਨਾਂ ਅਫਸਰਾਂ ਤੇ ਸਖਤ ਕਾਰਵਾਈ ਹੋਵੇ ਤੇ ਅਸੀਂ ਆਪਣੇ ਵੱਲੋਂ ਸਮੁੱਚੀ ਬੇਨਤੀ ਵੀ ਕਰਦੇ ਹਾਂ ਕਿ ਖੇਮਕਰਨ ਦੀ ਜਿਹੜੀ ਆ ਉਹ ਇਲੈਕਸ਼ਨ ਨੂੰ ਰੱਦ ਕਰਕੇ ਦੁਬਾਰਾ ਉੱਥੇ ਜਿਹੜੀ ਉਹ ਇਲੈਕਸ਼ਨ ਕਰਵਾਈ ਜਾਵੇ ਤਾਂ ਕਿ ਲੋਕਤੰਤਰ ਦੀ ਜਿਹੜੀ ਉਹ ਬਹਾਲੀ ਹੋ ਸਕੇ।
ਪੰਜਾਬ 'ਚ ਹੋਰਨਾਂ ਥਾਵਾਂ ਤੇ ਵੀ ਧਾਂਦਲੀਆਂ ਹੋਈਆਂ ਨੇ, ਹੋਰ ਜਗ੍ਹਾ ਤੋਂ ਵੀ ਕੋਈ ਰਿਟਾਂ ਪਈਆਂ ਜਾਣਗੀਆਂ?
ਉਹ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨਾਲ ਧੱਕੇਸ਼ਾਹੀ ਹੋਈ, ਫਾਈਲਾਂ ਪਾੜੀਆਂ, ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਮਾਨਯੋਗ ਹਾਈ ਕੋਰਟ ਤੋਂ ਸਾਨੂੰ ਆਸ ਆ ਕਿ ਉਹਨਾਂ ਸਾਰੇ ਵਰਕਰਾਂ ਨੂੰ ਨਿਆਂ ਮਿਲੂਗਾ ਤੇ ਦੁਬਾਰਾ ਜਿਹੜੀ ਉਹ ਇਲੈਕਸ਼ਨ ਲੜਨਗੇ। ਹਰੇਕ ਜਗ੍ਹਾ ਤੇ, ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਸਮੁੱਚੀ ਜਿਹੜੀ ਭਾਰਤੀ ਜਨਤਾ ਪਾਰਟੀ ਆਪਣੇ ਵਰਕਰ ਦੇ ਨਾਲ ਚਟਾਨ ਵਾਂਗ ਖੜੀ।
ਪ੍ਰਧਾਨ ਜੀ, ਸੱਤਾ ਧਿਰ ਦੇ ਐਮਐਲਏ ਕਹਿੰਦੇ ਨੇ ਕਿ ਅਸੀਂ 80 ਫਾਈਲਾਂ ਉਸ ਦਿਨ ਜਮ੍ਹਾਂ ਹੋਈਆਂ ਨੇ, ਕਿਸੇ ਪ੍ਰਕਾਰ ਦਾ ਕੋਈ ਧੱਕਾ ਨਹੀਂ ਹੋਇਆ। ਕੀ ਕਹਿਣਾ ਚਾਹੋਗੇ ਇਸ ਤੇ ਜੀ?
ਇਹ ਮੈਂ ਤਾਂ ਤੁਹਾਡੇ ਸਾਹਮਣੇ ਪਹਿਲਾਂ ਵੀ ਬੇਨਤੀ ਕਰ ਰਿਹਾ ਜੀ ਕਿ ਇਹ ਲੋਕਾਂ ਨੂੰ ਸਿਰਫ ਗੁੰਮਰਾਹ ਕਰ ਸਕਦੇ ਨੇ, ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰ ਸਕਦੇ ਨੇ, ਸ਼ਬਦਾਂ ਰਾਹੀਂ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਨੇ, ਪਰ ਜਿਹੜੀ ਹਕੀਕਤ ਆ ਉਹ ਲੋਕਾਂ ਤੋਂ ਹੁਣ ਦੂਰ ਨਹੀਂ ਹੈਗੀ। ਇਹ ਅਸੀਂ ਫਾਈਲਾਂ ਦੀ ਗੱਲ ਕਰਦੇ ਸੀ, ਆ ਤੁਹਾਡੇ ਸਾਹਮਣੇ ਹੀ ਹੈ ਜੀ, ਉਹ ਬਾਹਰ ਰਾਤ ਦੇ 9 ਵਜੇ ਲਿਸਟ ਲੱਗਣ ਡਈ ਆ। ਕੀ ਲੋੜ ਸੀ ਇਹਨਾਂ ਨੂੰ ਹਨੇਰੇ ਦੇ ਵਿੱਚ ਲਿਸਟ ਲਾਉਣ ਦੀ? ਕਿਉਂ ਨਹੀਂ ਇਹਨਾਂ 3 ਵਜੇ ਲਿਸਟ ਲਾਈ? ਕਿਉਂਕਿ ਪਤਾ ਸੀ ਇਹਨਾਂ ਲੋਕਾਂ ਨੂੰ ਕਿ ਸਾਨੂੰ ਹਾਰ ਦੇਖਣੀ ਪੈਣੀ ਹੈ। ਆਪਣੀਆਂ ਕਮਜ਼ੋਰੀਆਂ ਛੁਪਾਉਣ ਦੀ ਖਾਤਰ ਇਹਨਾਂ ਆਮ ਲੋਕਾਂ ਦੇ ਨਾਲ, ਇੱਕ ਲੋਕਤੰਤਰ ਦੇ ਨਾਲ ਪੂਰਾ ਘਾਣ ਕੀਤਾ। ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਮੂੰਹ ਦੀ ਖਾਣੀ ਪਊ।
ਭਾਰਤੀ ਜਨਤਾ ਪਾਰਟੀ ਵੱਲੋਂ ਬੋਲਦੇ ਹੋਏ ਆਪਣੇ ਵਰਕਰਾਂ ਨੂੰ ਕੀ ਸੁਨੇਹਾ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਮੁੱਚੇ ਭਾਰਤੀ ਜਨਤਾ ਪਾਰਟੀਆਂ ਦੇ ਵਰਕਰਾਂ ਨੂੰ ਇਹ ਬੇਨਤੀ ਕਰਦਾ, ਕਿਸੇ ਗੱਲ ਤੋਂ ਅਸੀਂ ਘਬਰਾਉਣਾ ਨਹੀਂ।
ਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ। ਇੱਕ ਇੱਕ ਵਰਕਰ ਦੇ ਲਈ ਪੂਰਾ ਨਿਆਂ ਪ੍ਰਣਾਲੀ ਦੇ ਤਹਿਤ ਅਸੀਂ ਉਹਨਾਂ ਦੀ ਲੜਾਈ ਵੀ ਲੜਾਂਗੇ ਤੇ ਜਿੱਥੇ ਜਿੱਥੇ ਸਾਨੂੰ ਮੌਕਾ ਮਿਲਿਆ, ਉੱਥੇ ਉੱਥੇ ਅਸੀਂ ਇਲੈਕਸ਼ਨ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਵੀ ਪਾਵਾਂਗੇ ਤੇ ਝਾੜੂ ਦਾ ਇੱਕ ਵਾਰੀ ਤੀਲਾ ਤੀਲਾ ਕਰ ਦਿਆਂਗੇ। ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਦਾ, ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਆਪਣੇ ਲੋਕਤੰਤਰ ਦੀ ਬਹਾਲੀ ਲਈ ਕਿ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਆਉਣਾ ਚਾਹੀਦਾ, ਤਾਂ ਕਿ ਜਿਹੜੇ ਇਨਸਾਫ ਪਸੰਦ ਲੋਕ ਨੇ, ਜਿਹੜੇ ਲੋਕਤੰਤਰ ਦੇ ਤਹਿਤ ਜੀਣਾ ਚਾਹੁੰਦੇ ਨੇ, ਲੋਕਤੰਤਰ ਦੇ ਤਹਿਤ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਲੋਕਾਂ ਨੂੰ ਇਨਸਾਫ ਮਿਲ ਸਕੇ।
ਵੇਖੋ ਜੀ, ਭਾਰਤੀ ਜਨਤਾ ਪਾਰਟੀ ਸਮੁੰਦਰ ਪਾਰਟੀ ਆ। ਇਹ ਡਰਦੇ ਹੀ ਇਹ ਪਾਰਟੀ ਤੋਂ ਜਿਹੜੇ ਪੇਪਰ ਰੱਦ ਨਾ ਕੀਤੇ ਆ। ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ, ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਕਈ ਪ੍ਰਧਾਨਗੀਆਂ ਕਰਦੇ ਆ ਵੀ ਤੁਸੀਂ ਚੱਲੋ ਆਏ। ਸਾਡੇ ਪ੍ਰਧਾਨ ਜੀ ਨੇ ਕੋਲ ਖਲੋ ਕੇ ਸਵੇਰ ਤੋਂ 9 ਵਜੇ ਤੋਂ ਲੈ ਕੇ ਸ਼ਾਮਾਂ ਦੇ 6 ਵਜੇ ਤੱਕ ਫਾਈਲਾਂ ਜਮ੍ਹਾਂ ਕਰਾਈਆਂ। ਇਹਨਾਂ ਸਾਡੀਆਂ ਅੰਦਰ ਫਾਈਲਾਂ 5 ਖੋਲੀਆਂ, ਪਰ ਪ੍ਰਧਾਨ ਜੀ ਨੇ ਫਿਰ ਜ਼ੋਰ ਦੇ ਕੇ ਉਹ ਫਾਈਲਾਂ ਜਮ੍ਹਾਂ ਕਰਾਈਆਂ।
ਨਹੀਂ ਲਾਈਟ ਤਾਂ ਲੱਗਣ ਬੜੀ।
ਇਹਨਾਂ ਨੇ ਡਰਦਿਆਂ ਹੋਇਆਂ ਹੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਵੀ ਜਿਹੜਾ ਇੱਕ ਲੱਤ ਦੇ ਖਲੋਣ ਵਾਲਾ ਤੇ ਹਲਕੇ 'ਚ ਆਪਾਂ ਵਿਚਰਦੇ, ਮੈਂ ਤੁਹਾਨੂੰ ਪਤਾ ਹੀ ਆ ਭਾਰਤੀ ਜਨਤਾ ਪਾਰਟੀ ਸੇਵਾ ਕਰਨ ਦਿਆਂ। ਇਹਨਾਂ ਨੂੰ ਡਰ ਪੈਂਦਾ ਸੀ। ਇਹ ਸਾਡੀਆਂ ਜਿਹੜੀਆਂ 9 ਵਾਰਡਾਂ ਸੀ, ਇਹ ਜੇਤੂ ਸੀ, ਇੰਨੀਆਂ ਜ਼ਿਆਦੀਆਂ ਜੇਤੂ ਸੀ। ਐਮਪੀ ਦੇ ਵਿੱਚ ਇੱਥੇ ਅਸੀਂ 6 ਬੂਥ ਜਿੱਤੇ ਆ। ਇਹਨਾਂ ਨੂੰ ਇਹ ਵੀ ਪਤਾ ਵੀ ਇਹਨਾਂ ਵਰਗੀ ਐਮਸੀ ਬਣਾ ਕੇ ਆਪਦੀ ਪ੍ਰਧਾਨ ਬਣਾ ਲੈਣਾ। ਇਹਨਾਂ ਨੂੰ ਡਰ ਸਤਾਇਆ। ਇਹਨਾਂ ਨੇ ਉੱਥੇ ਬੰਦਿਆਂ ਦੀਆਂ ਪੱਗਾਂ ਵੀ ਲਾਹੀਆਂ ਜਦੋਂ ਫਾਈਲਾਂ ਜਮ੍ਹਾਂ ਹੋਈਆਂ ਤੇ ਹੀਰੇ ਹੋਣੀ, ਬੁਰਜ ਹੋਣੀ, ਇਹਨਾਂ ਦੀਆਂ ਸਾਡੇ ਕੋਲ ਵੀਡੀਓ ਵੀ ਹੈਗੀਆਂ ਜਿਹੜੀਆਂ ਇਹਨਾਂ ਨੇ ਫਾਈਲਾਂ ਖੋਹੀਆਂ ਤੇ ਧੱਕਾ ਕੀਤਾ। ਇੱਕ ਸਾਡਾ ਭਰਾ ਸੀ, ਉਹਦੀ ਇਹਨਾਂ ਪੱਗ ਲਾਹੀ। ਸਰਵਨ ਸਿੰਘ ਧੋਨਾ ਆਂਦੇ ਭਲਾ ਮਾਨਸ ਆਏ, ਭਲਾ ਮਾਨਸ ਨਹੀਂਗਾ। ਇਹ ਇਹੋ ਹੀ ਰਾਜਨੀਤੀ ਕਰਨ ਦਿਆ ਵੀ ਭਰਾਵਾਂ ਨਾਲ ਭਰਾ ਮਰਾਉਂਦਿਆ। ਆਪ ਉੱਥੋਂ ਫੋਨ ਕਰਦਾ, ਉੱਥੇ ਪੱਗਾਂ ਲਾਹੀਆਂ। ਮਰਨ ਬਚਾਉਣ ਤੋਂ ਸਿਰਫ ਜੇ ਬਚਾਇਆ ਏ ਥੋੜਾ ਸਾਨੂੰ ਪੁਲਿਸ ਨੇ ਬਚਾਇਆ, ਬਾਕੀ ਪੁਲਿਸ ਨੇ ਵੀ ਉਹਨਾਂ ਦਾ ਸਾਥ ਦਿੱਤਾ। ਸਾਡੀਆਂ 9 ਦੀਆਂ 9 ਹੀ ਫਾਈਲਾਂ ਇਹਨਾਂ ਰਿਜੈਕਟ ਕਰਾਈਆਂ। ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਤਾ ਹੈ। ਇਹ ਦੁਬਾਰਾ ਚੋਣਾਂ ਇੱਥੇ ਕਰਵਾਈਆਂ ਜਾਣਗੀਆਂ ਜਿਹੜੇ ਸਾਡੇ 9 ਉਮੀਦਵਾਰਾਂ ਦੀਆਂ ਫਾਈਲਾਂ ਖੋਹੀਆਂ ਤੇ ਅਸੀਂ ਆਪਦੇ ਜਿਹੜੇ ਬਾਕੀ ਰਹਿ ਗਈਆਂ 4 ਸੀਟਾਂ ਚੌਂ ਤੇ ਅਸੀਂ ਜ਼ੋਰ ਲਾ ਕੇ ਆਪਦਾ ਜਾਂ ਫੁੱਲ ਆ ਉਹ ਕਮਲਾਵਾਂ ਵਧਾਵਾਂਗੇ ਅੱਗੇ ਅਤੇ ਨਰਿੰਦਰ ਮੋਦੀ ਜੀ ਦੇ ਜੋ ਵੀ ਸਹੂਲਤਾਂ ਦਿੱਤੀਆਂ ਉਹਨਾਂ ਦੇ ਤਹਿਤ ਸਾਡੇ ਉੱਥੇ ਕੋਠੇ ਬਹੁਤ ਪਏ ਆ। ਆ ਮੇਰੇ ਵਰਕਰ ਖੜੇ ਆ। ਅਸੀਂ ਤਗੜੇ ਹੋ ਗਏ, ਚਾਰੇ ਸੀਟਾਂ ਜਿੱਤ ਕੇ ਹਰਜੀਤ ਸਿੰਘ ਝੋਲੀ ਪ੍ਰਧਾਨ ਦੇ ਝੋਲੀ 'ਚ ਪਾ ਕੇ ਤੇ ਭਾਰਤੀ ਜਨਤਾ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਆਦੀ ਪਾਰਟੀਆਂ ਖੜੇ ਖੜੇ ਰਵਾਂਗੇ। ਨਾ ਸਾਨੂੰ ਕਿਹਦਾ ਡਰ ਆ, ਨਾ ਕਿਹਦਾ ਡੁੱਕਰ ਆ। ਬਿਲਕੁਲ ਦੋਵਾਂ ਵਕੀਲਾਂ ਨੇ ਸਾਡੀਆਂ ਫਾਈਲਾਂ ਭਰੀਆਂ ਸੀ, ਉਹਨਾਂ ਦੇ ਵਿੱਚੋਂ ਹੀ ਉਹ 4 ਪਾਸ ਹੋਈਆਂ, 9 ਕੋਈ ਵੱਖਰੀਆਂ ਥੋੜਾ ਖੜੀਆਂ। ਇਹਨਾਂ ਨੇ ਵੇਖ ਲਿਆ ਵੀ ਜਿੱਥੇ ਸਾਡੇ ਕੈਂਡੀਡੇਟਾਂ ਦਾ ਮਾੜਾ ਘੱਟ ਪ੍ਰਭਾਵ ਆ, ਉੱਥੇ ਇਹਨਾਂ ਸਾਡੀਆਂ ਫਾਈਲਾਂ ਰਹਿਣ ਤੀਆਂ। 9 ਸਾਡੇ ਕੈਂਡੀਡੇਟ ਉਹ ਤੇ ਜਿੱਤੇ ਹੀ, ਉਹਦੇ ਸਾਡੇ ਉੱਥੇ ਗੁਲਾਟੀ ਸਾਹਿਬ ਨੂੰ ਨਾ ਹੁਣ ਪ੍ਰਧਾਨ ਲਾਉਂਦੇ ਆ।
ਝਾੜੂ ਵਾਲਿਆਂ ਨੇ ਨਗਰ ਕਮੇਟੀ ਦਾ, ਉਹਨੇ ਰੋ ਕੇ ਫਾਈਲਾਂ 9 ਜਾਂ 9 ਕੈਂਸਲ ਕਰਾਈਆਂ ਰਾਤ ਧੁੰਨ ਕੋਲ ਤੇ ਲਾਲਜੀਤ ਕੋਲ ਬਹਿ ਗਏ।
ਜੀ, ਹੁਣ ਤੁਸੀਂ ਆਪਣੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਆਪਣੇ ਸਾਥੀਆਂ ਨਾਲ ਖੜੇ ਆ। ਜਿਸ ਤਰ੍ਹਾਂ ਆਂਹਦੇ ਆ ਲੋਹੇ ਦਾ ਥੰਮ ਕੱਢ ਦਈਏ, ਉਦਾਂ ਦਾ ਮੈਂ ਥੰਮ ਆ। ਮੈਂ ਆਪਦੇ ਵਰਕਰਾਂ ਨਾਲ ਖੜਾ, ਨਾਲ ਮੇਰੇ ਉੱਤੇ ਹੱਥ ਸਰਦਾਰ ਜੀ ਸੋ ਜ਼ਿਲ੍ਹਾ ਪ੍ਰਧਾਨ ਦਾ ਏ। ਅਸੀਂ ਇਹਨਾਂ ਚੌਂ ਨੂੰ ਚਾਰੇ ਛੀਟਾਂ ਜਿਤਾ ਕੇ ਝਾੜੂ ਨੂੰ ਸਾਫ਼ ਕਰਾਵਾਂਗੇ ਕਿ ਸਾਡੇ ਵਿੱਚ ਬਲ ਹੈਗਾ।